ਦੋ ਲੜਕਾ ਲੜਕੀ ਫੜੇ ਆ ਕੀ ਮੈਟਰ ਆ ਪ੍ਰੋਪਰ ਕਿਥੋਂ ਬਰਾਮਤੀ ਇਹਨਾਂ ਦੀ ਕੀਤੀ ਆ ਕਿਉਂ ਕੀ ਕੀ ਆ ਜੀ ਹਾਂ ਜੋ ਕਿ ਐਸਐਸਪੀ ਸਾਹਿਬ ਜੀ ਅੰਕਲ ਕੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜੀ ਰਾਜਵੰਦਰ ਸਿੰਘ ਦੇ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਡਰਗ ਡਰਾਈਵ ਚਲਾਈ ਜਾ ਰਹੀ ਆ ਪਟਨਾਪੁਰ ਵਿੱਚ ਖਾਣਾ ਫਲੋਰ ਦੀ ਪੁਲਿਸ ਨੂੰ ਉਸਰੇ ਵੱਡੀ ਸਫਲਤਾ ਮਿਲੀ ਜਦੋਂ ਖਾਣਾ ਫਲੋਰ ਦੀ ਲੇਡੀ ਐਸਆਈ ਅਮਨਦੀਪ ਵਰਕੇ ਉਸ ਦੀ ਗ੍ਰੀਨ ਪਾਰਟੀ ਕਾਸ਼ਤ ਕਰਦੀ ਹੋਈ ਹਾਈਵੇ ਦੇ ਫਲੋਰ ਤੋਂ ਨਰਾਇਣ ਸਾਈਡ ਨੂੰ ਜਾ ਰਹੀ ਸੀ ਕਿ ਮਠੱਡਾ ਕਲਾਂ ਬਾਟਕਰੇ ਨੇੜੇ ਇੱਕ ਬਰੀਜਾ ਗੱਡੀ ਵਾਈਟ ਕਲਰ ਦੀ ਖੜੀ ਸੀ ਜੀ ਇਹ ਸੂਚ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ੂਮ ਕਰਨ ਦੀ ਤਿਆਰੀ ਵਿੱਚ ਸੀ ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੀ ਪੁਜੀ ਵਿੱਚੋਂ ਇੱਕ ਕਾਰ ਬਰੀਜਾ BB36 ਕੇ ਬਤੌਰ ਚਾਹਨੀ ਜੁਲੀਆ ਔਰ ਜਿਨ੍ਹਾਂ ਦੀ ਪੁੱਛ ਗਿਸ਼ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰੰਦ ਹੋਇਆ ਚਿੱਟਾ ਫੈਰੋਂ ਕੁਲਵਿੰਦਰ ਸਿੰਘ ਉਰਫ ਕਿੰਦਾ ਸਨਮੋ ਬਰੰਦ ਪਰ ਕਾਸ਼ਵਾਸੀ ਪਿੰਡ ਮਠੱਡਾ ਕਲਾਂ ਪਾਣਾ ਫਲੋਰ ਹੂੰ ਪਾਸੋਂ ਲੈ ਕੇ ਆਏ ਆ ਹੂੰ ਔਰ ਉਸ ਨੂੰ ਵੀ ਅਸੀਂ ਮੇਜੂਟਿਕਰਪਾਰ ਕੱਲੇ ਆ ਗਿਆ ਹਮ ਅਤੇ ਜੋ ਇਹ ਲੜਕਾ ਸੁਨੇ ਆਪਣੀ ਵਿਸ਼ਾਨ ਗੁਰਲੀਨ ਸਿੰਘ son of ਸੁਪਨਾ ਸਿੰਘ ਵਾਸੀ ਠੱਕੋਵਾਲ ਥਾਣਾ ਬਿਠੀ ਹੁਣ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਣਾ ਨਾਮ ਬਲਵਿੰਦਰ ਕੌਰ ਪਤਨੀ ਰਣਜੀਤ ਸਿੰਘ ਵਾਸੀ ਖਾਟੀ ਥਾਣਾ ਸਦਰ ਪਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ ਜੋ ਇਹਨਾਂ ਦੇ ਵਿਰੁੱਧ ਖਿਲਾਫ ਮੁਕਦਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 ਬੀ 6284 ਐਨਡੀਪੀਓ ਸੇਕਟ थाना ਫਲੋਰ ਰਜਿਸਟਰ ਕੀਤਾ ਗਿਆ ਜਿਹਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਕਿ ਇਹ ਦੋਨੋਂ ਇਹਨਾਂ ਦੇ ਰਿਸ਼ਤੇਦਾਰ ਹੀ ਆ ਇਹਨਾਂ ਦੇ ਇਹ ਜੋ ਲੜਕਾ ਗੁਰਦੀਪ ਸਿੰਘ ਆ ਔਰ ਲੜਕੀ ਮੋਹਿੰਦਰ ਕੋਰੇ ਦੀ ਸਾਕੀ ਭਾਬੀ ਦੀ ਬੇਟੀ ਆ ਔਰ ਇਹ ਇਕੱਠੇ ਜਿਹੜਿਆ ਰੈਕਟਰ ਨੇ ਮਚਾ ਪਿੰਦੇ ਆ ਔਰ ਇਥੋਂ ਉਧਾਰ ਕੇ ਅੱਗੇ ਵਿਸ਼ੇ ਹੂੰ ਕੋਈ ਪਹਿਲੇ ਮੁਕਾਦਮਾ ਇਹਨਾਂ ਤੇ ਨਹੀਂ ਇਹਨਾਂ ਦਾ ਪਿਛਲਾ ਕੋਈ ਕਾਨੂੰਨੀ ਰਿਕਾਰਡ ਨਹੀਂ ਮਿਲਿਆ ਹੂੰ ਕੀ ਫਰਟੂਨ ਕਰਵਾ ਲਿਆ ਕਿੱਥੇ ਵੇਚਣਾ ਸੀਗਾ ਲੈ ਆ ਕੇ ਇਹਨਾਂ ਨੇ ਇਹ ਆਪਣੇ ਉਧਰ ਪਿੰਡਾਂ ਵਿੱਚ ਫੁਗਾਰੇ ਦੀ ਜੀ ਵਿੱਚ ਠੀਕ ਹੈ ਕੁਝ ਪੀ ਲੈਣ ਦੇ ਕੁਝ ਮੇਲ ਦੇ